ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੋਤੀ ਪੰਜਾਬ ਲਈ ਬਹੁਤ ਨਹੀਂ ਠੀਕ ਆ ਸੋ ਅਸੀਂ ਆ ਹੁਣ ਮੇਨ ਲੱਗਦਾ 20 ਟਰੈਕਟਰ ਪਹਿਲਾਂ ਸੀ 21 ਹੋਣ ਆਗੇ 41 ਟਰੈਕਟਰ ਆਗੇ ਠੀਕ ਆ ਤੇ ਮੈਂ ਆ ਹੀ ਕਹਿੰਦਾ ਵੀ ਜਿਵੇਂ ਮਨਕੀਰਤ ਆਲਕ ਟੀਮ ਸਾਡੀ ਟੀਮ ਸਾਡੇ ਭਰਾ ਸੇਵਾ ਕਰ ਰਹੇ ਨੇ ਹੋਰ ਵੀ ਜਿਹੜੇ ਤੁਹਾਡੇ ਮਾਧਮ ਰਾਈ ਸਾਨੂੰ ਵੇਖ ਰਿਆ ਅੱਜ ਪੰਜਾਬ ਨੂੰ ਲੋੜ ਆ ਪਲੀਜ਼ ਆਪਦੇ ਘਰਾਂ ਚ ਨਾ ਬੋ ਪੰਜਾਬ ਲਈ ਆਓ ਚਿੰਨਾ ਨਾਲ ਖੜਿਆ ਜਾ ਸਕੇ ਅੱਜ ਦਾ ਇਹ ਟਾਈਮ ਆ ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ ਠੀਕ ਆ ਮੈਂ ਪਹਿਲਾਂ ਵੀ ਕਿਹਾ ਸੀ ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ ਕਿਵੇਂ ਮਰਜੀ ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ ਬਾਕੀ ਬੜੀ ਖੁਸ਼ੀ ਹੋਈ ਕਾਰ ਸੇਵਾ ਵਾਲੇ ਸੰਤ ਆ ਸਾਰੇ ਤੁਸੀਂ ਕੈਮਰਾ ਇਧਰ ਨੂੰ ਕਰ ਦਿਓ ਆ ਪਤਾ ਲੱਗ ਜੂਗਾ ਕੀ ਆ ਦੇਖੋ ਬੰਨ ਠੀਕ ਆ ਉਹ ਦੇਖੋ ਜੀ ਸਾਰੇ ਮੋਟਰਾਂ ਮੋਟਰਾਂ ਰਹਿ ਗਈਆਂ ਕੱਲੇ ਕੱਲੀਆਂ ਠੀਕ ਆ ਜ਼ਮੀਨਾਂ 5 5 ਫੁੱਟ ਰੇਤਾ 5 5 ਫੁੱਟ ਰੇਤਾ ਆ ਚੁੱਕਿਆ ਸੋ ਟਰੈਕਟਰਾਂ ਦੀ ਸੇਵਾ ਜਿਹੜੀ ਅਸੀਂ ਕੀਤੀ ਆ ਇਹਦੇ ਨਾਲ ਕੀ ਆ ਅਸੀਂ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ ਪਹਿਲਾਂ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਦਿੱਤੇ ਸੀ ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ ਕਾਰ ਸੇਵਾ ਵਾਲੇ ਅੱਜ ਅਸੀਂ ਹੁੰਦਲ ਸਾਹਿਬ ਅੱਜ 20 ਟਰੈਕਟਰ ਦੇ ਕੇ ਜਾ ਰਹੇ ਆ ਬਾਬਾ ਸੁੱਖਾ ਸਿੰਘ ਜੀ ਬਾਬਾ ਹਾਕਮ ਹਾਕਮ ਸਿੰਘ ਜੀ ਠੀਕ ਆ ਸਰਹਿਆਲੀ ਵਾਲੇ ਅੱਜ ਆਪਾਂ 21 ਟਰੈਕਟਰ ਦੀ ਸੇਵਾ ਪਹਿਲਵਾਨ ਜੀ ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ ਵਜੀਦਪੁਰ ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਇਹਨਾਂ ਨੂੰ 10 ਟਰੈਕਟਰ ਕਹੇ ਸੀ ਉਹਨਾਂ ਨੇ ਆ ਕੇ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ ਸੋ ਇੱਕ ਟਰੈਕਟਰ ਉੱਥੇ ਆ ਅੱਜ ਜਿਹੜੇ 20 ਟਰੈਕਟਰ ਆ ਵੀਰੇ ਇਹਨਾਂ ਚ 10 ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ ਸਰਹਿਆਲੀ ਵਾਲੇ ਸਰਹਿਆਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ ਜਿਹੜੇ 10 ਟਰੈਕਟਰ ਨੇ ਇਹ ਕੀ ਹੋਊਗਾ ਜਿਹੜੇ ਇਹ ਜਿੰਨਾ ਟਾਈਮ ਪਹਿਲੀਆਂ ਚ ਬਾਬੇ ਯੂਜ਼ ਕਰ ਰਹੇ ਨੇ ਮਹੀਨਾ 2 ਮਹੀਨੇ 6 ਮਹੀਨੇ ਤੁਹਾਨੂੰ ਜਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ ਜਿੰਨਾ ਟਾਈਮ ਵੀ ਯੂਜ਼ ਹੋਊਗਾ ਉਹਨਾ ਟਾਈਮ ਬਾਬਿਆਂ ਕੋਲ ਉਹ ਤੋਂ ਬਾਅਦ ਜਿਹੜੇ ਜਿਆਦਾ ਨੁਕਸਾਨ ਹੋਇਆ ਨਾ ਜਿਵੇਂ ਆਪਾਂ ਜਿਹੜੇ ਵੀਡੀਓਸ ਚ ਆਉਂਦਾ ਹੈ ਜਿਹੜੇ ਵੀਡੀਓਸ ਆਪਣੇ ਕੋਲ ਆਉਂਦੇ ਆ ਇਹ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ ਇੱਕ ਦਾ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ ਉਹ ਲੰਗਰ ਲਈ ਗਿਆ ਲੰਗਰ ਵਾਲਾ ਟਰੈਕਟਰ ਸੀ ਜਿੰਨਾ ਜਿੰਨਾ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ ਜਿਹੜੇ ਨੁਕਸਾਨ ਆ ਬਾਕੀ 10 ਟਰੈਕਟਰ ਇਹ ਉਹ ਇਹ ਉਹਨਾਂ ਨੂੰ ਉਹ ਅਸੀਂ ਉਹ ਵੈਰੀਫਾਈ ਤੁਸੀਂ ਭੈਣੇ ਮਾਵੇਂ ਮੀਡੀਆ ਕਰ ਦਿਓ ਵੀਰੇ ਤੁਸੀਂ ਸਾਨੂੰ ਦੱਸ ਦੋ ਉਹ ਸਾਨੂੰ ਜਿੰਨੇ ਜਿਨ੍ਹਾਂ ਦੇ ਆਪਾਂ ਨੂੰ ਤੁਹਾਨੂੰ ਪਤਾ ਹੈ ਹਨਾ ਜਿਹੜਾ ਨੁਕਸਾਨ ਹੋਇਆ ਆਪਾਂ ਨੂੰ ਮੇਨ ਮੇਨ ਲੈ ਉਹ ਖਾਲਸਾ ਜੀ ਉਹ ਟਰੈਕਟਰ ਲੇਖ ਲਿਓ 2 ਮਹੀਨਿਆਂ ਬਾਅਦ 3 ਮਹੀਨਿਆਂ ਬਾਅਦ 10 ਖਾਲਸਾ ਜੀ ਬਾਬਾ ਜੀ ਉਹਨਾਂ ਦੇ ਆ 10 ਟਰੈਕਟਰ ਮੰਨ ਲਓ ਸੰਗਤ ਦੇ ਆ ਠੀਕ ਆ ਜੀ ਤੇ ਉਦੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਵ ਹੈਗੀ ਆ ਤੁਸੀਂ ਸਾਥ ਸੰਗਤ ਜੀ ਸੰਤਾਂ ਕੋਲ ਆਓ ਜਿੰਨੇ ਆਪਦਾ ਜਿਹੜਾ ਵੱਡਾ ਜ਼ਿੰਮੇਵਾਰਾ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ ਜਿਹੜੇ ਨਿੱਕੇ ਜ਼ਿੰਮੇਵਾਰ ਨੇ ਉਹ ਸੰਤਾਂ ਮਹਾਂਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ ਬਾਬਾ ਜੀ ਨੂੰ ਸਾਰੇ ਜਿੱਥੇ-ਜਿੱਥੇ ਵੀ ਕਾਰ ਸੇਵਾ ਜੇ ਆਪਾਂ ਦੇ ਰਿਹਾ ਟਰੈਕਟਰ ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ ਬਾਬਾ ਜੀ ਭਾਵੇਂ 5 ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ ਵੀ ਤੁਸੀਂ ਤੇਲ ਦੀ ਸੇਵਾ ਕਿ ਉਹ ਸੰਦੀਪ ਸਿੰਘ ਜੀ ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿੰਮੇਵਾਰੀ ਆਪ ਕਰਦੇ ਨੇ ਤੇ ਬਾਬਿਆਂ ਨੇ ਆ ਚੀਜ਼ ਹਾਮੀ ਭਰੀ ਆ ਕਿਉਂਕਿ ਬਾਬਿਆਂ ਨੇ ਆਖਿਆ ਸਾਰਾ ਕੁਝ ਹੀ ਸੰਗਤ ਦਾ ਠੀਕ ਆ ਤੇ ਇਸ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ ਤੇ ਬਾਕੀ ਜਿਹੜਾ ਉਸ ਵਾਰ ਦੱਸ ਦੋ ਨੀ ਪੱਥਰ ਰੱਖ ਜਿਹੜਾ ਹਾਂਜੀ ਇੱਕ ਘਰ ਰੁੜ ਗਿਆ ਸੀ ਉਹਦਾ ਅੱਜ ਬਾਬਾ ਜੀ ਹੋਣਾ ਨੇ ਉਹ ਵੀ ਦੋ ਬੱਚੀਆਂ ਯਾਰ ਉਹ ਟਿੱਡੀ ਜੀ ਨੂੰ ਮੈਂ ਹੱਥਾਂ 'ਚ ਕਿਉਂਕਿ ਹਾਂ ਹਨਾ ਉਹਦੇ ਟਿੱਡੀ ਨੂੰ ਮੈਂ ਹੱਥਾਂ 'ਚ ਤੇ ਅੱਜ ਉਹਦਾ ਘਰ ਠੀਕ ਆ ਬਹੁਤ ਖੁਸ਼ੀ ਵਾਲੀ ਗੱਲ ਤੇ ਅੱਜ ਮੇਰਾ ਜਨਮ ਦਿਨ ਤੇ ਮੈਂ ਪਹਿਲਾਂ ਵੀ ਦੱਸਿਆ ਅੱਜ ਤੋਂ 4 ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਦੇ ਦੀ ਨਿਗਾ ਚਲ ਗਈ ਸੀ ਸ਼ੂਗਰ ਦਾ ਅਟੈਕ ਆ ਗਿਆ ਸੀ ਤੇ ਜਿੱਦਨ ਰਾਜਵੀਰ ਵੀਰ ਵਾਲਾ ਕੰਮ ਹੁੰਦਾ ਤੇ ਜਦੋਂ ਮੈਂ ਹਸਪੀਟਲ ਤੋਂ ਮੈਂ ਜਾਨਾ ਨਾ ਇਹ ਮੇਰੀ ਵੀਡੀਓ ਵੀ ਆਉਂਦੀ ਆ ਉਦੋਂ ਬਾਅਦ ਸਿੱਧਾ ਮੈਨੂੰ ਫੋਨ ਆਉਂਦਾ ਵੀ ਡੈਡੀ ਨੂੰ ਐ ਅਟੈਕ ਆ ਗਿਆ ਤੇ ਅੱਜ ਦੇਖ ਲਓ ਮੈਂ ਸਵੇਰੇ ਡੈਡੀ ਨੂੰ ਮਿਲ ਕੇ ਆਇਆ ਹਸਪਤਾਲ ਮਿਲ ਕੇ ਮੈਂ ਨਿਕਲੇ ਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਹਨਾ ਪਵਿੱਤਰ ਧਰਤੀ ਤੇ ਮੈਂ ਪਹੁੰਚਿਆ ਅਜੇ ਮੈਂ ਰਸਤੇ 'ਚ ਆਈਏ ਨਾ ਜਲੰਧਰ ਕੋਲ ਮੈਨੂੰ ਡਾਕਟਰ ਦੀ ਵੀਡੀਓ ਕਾਲ ਆਈ ਤੇ ਫਾਦਰ ਸਾਹਿਬ ਦੀ ਮੰਨ ਲਓ ਨੇਗਾ ਵਾਪਸ ਆ ਗਈ ਹੈ ਨਾ ਤੇ ਬਹੁਤ ਹਾਂ ਤੇ ਬਹੁਤ ਸੋ ਅੱਜ ਮੇਰਾ ਜਨਮ ਦਿਨ ਤੇ ਬੜੇ ਵਧੀਆ ਵੀ ਹਾਂ ਹਾਂ ਵੀ ਬੜੀ ਖੁਸ਼ੀ ਮਿਲੀ ਹੈ ਨਾ ਤੇ ਨਹੀਂ ਤਾਂ ਅੱਗੇ ਜਨਮ ਦਿਨ ਹੋਰ ਹਿਸਾਬ ਨਾਲ ਹੁੰਦੇ ਆ ਤੇ ਬਾਕੀ ਰਾਜਵੀਰ ਜਵੰਦੇ ਵੀਰ ਵਾਸਤੇ ਅੱਜ ਗੁਰਦੁਆਰਾ ਵੇਰ ਸਾਹਿਬ ਕਿੰਨਾ ਤਮਸਤਕ ਹੋਇਆ ਕੀ ਅਰਦਾਸ ਕੀਤੀ ਹੈ ਜੀ ਬਾ ਅਰਦਾਸ ਜੀ ਸਾਰੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ ਸਭ ਬਸ ਚੜ੍ਹਦੀ ਕਲਾ ਰਵੇ ਸਾਡਾ ਭਰਾ ਵੀਰੇ ਰਾਜਵੀਰ ਰਾਜਵੀਰ ਦਾ ਵੀ ਹੋਣਾ ਹੈਗਾ ਹਾਂ ਹਾਂ ਉਹਦਾ ਪਤਾ ਕੀ ਆ ਪਰਿਵਾਰ ਚ ਜਾਵੇ ਇੱਕ ਬੇਟਾ ਹੈ ਇੱਕ ਬੇਟੀ ਆ ਠੀਕ ਆ ਇੱਕ ਬੰਦੇ বিনা ਪਰਿਵਾਰ ਚ ਕੁਛ ਨਹੀਂ ਵੀ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਪਹੁੰਚੇ ਬਸ ਸਾਰੇ ਜਣੇ ਅਰਦਾਸ ਕਰੋ ਠੀਕ ਆ ਬਾਕੀ ਮੇਰੀ ਡਾਕਟਰ ਸਾਹਿਬਾਂ ਨਾਲ ਗੱਲ ਹੋਈ ਸੀ ਡਾਕਟਰ ਸਾਹਿਬ ਕਹਿੰਦੇ ਵੀ ਕ੍ਰਿਟੀਕਲ ਆ ਪਰ ਦਵਾਈ ਤੋਂ ਹਨਾ ਦਵਾਈ ਤੋਂ ਜਿਹੜੀ ਦਵਾਈ ਹਨਾ ਉਹ ਵੀ ਉਹ ਕਹਿੰਦਾ ਵੀ ਬਾਬਾ ਕਿਉਂਕਿ ਸਟਿਲ ਉਵੇਂ ਹੀ ਆ ਅਜੇ ਅਜ 4-5 ਦਿਨ ਹੋ ਗਏ ਤੇ ਕੁਝ ਪਲੱਸ ਵੀ ਨਹੀਂ ਆ ਕੁਝ ਨੈਗੇਟਿਵ ਵੀ ਨਹੀਂ ਆ ਪਰ ਆਪਰ ਅਰਦਾਸ ਕਰੀਏ ਵੀ ਛੇਤੀ ਭਾਵੇਂ ਸਾਲ ਬੈਠਦੇ ਰਹਿ ਜੇ 2 ਸਾਲ ਰਹਿ ਜੇ ਯਾਰ ਕੋਈ ਦਿੱਕਤ ਨਹੀਂ ਪਰ ਆਪਦੇ ਘਰੇ ਆਵੇ ਸਾਰੇ ਅਰਦਾਸ ਕਰੋ ਤੇ ਮੈਂ ਬਹੁਣ ਇੰਨਾ ਕਹਿ ਕਿ ਟਾਈਮ ਹੋ ਗਿਆ ਜੀ ਸਾਢੇ 3:00 ਵੱਜ ਗਏ ਹਾਂ ਸਾਢੇ 3:00 ਹੋ ਗਏ 4:00 ਤੇ ਮੈਂ ਵੀ ਤੁਰਦਾ ਟਾਈਮ ਨਾਲ ਚੰਡੀਗੜ੍ਹ ਨੂੰ ਤੇ ਐਨੀ ਚੀਜ਼ ਜੀ ਸਾਰਿਆਂ ਨੂੰ ਕਬੂਲ ਸਾਰਿਆਂ ਦੀ ਆ ਗਈ ਬਾਈਟ ਕੇ ਰਹਿ ਤਾਂ ਨਹੀਂ ਗਈ ਆ ਕਿਉਂਕਿ ਮੈਂ ਸਾਰੇ ਪੱਤਰਕਾਰਾਂ ਨਾਲ ਸਾਰੇ ਆਪਦੇ ਭਰਾਵਾਂ ਨਾਲ ਆਖਿਆ ਸੀ ਟਰੈਕਟਰ ਲਾਸਟ ਸਵਾਲ ਕਿ ਇੰਨੇ ਥ੍ਰੈਟ ਆਉਣ ਦੇ ਬਾਵਜੂਦ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ ਥ੍ਰੈਟ ਥ੍ਰੈਟ ਗਾਇਕ ਜਿਹੜੇ ਐਤੋ ਦੁਨੀਆ ਤੋਂ ਜਾ ਚੁੱਕੇ ਤੁਹਾਨੂੰ ਪਤਾ ਥ੍ਰੈਟ ਪੈਣਾ ਉਹਨਾਂ ਨੂੰ ਆਉਂਦੇ ਥ੍ਰੈਟ ਵੀਰੇ ਦੇਖੋ ਮਹਾਰਾਜ ਦੀ ਕਿਰਪਾ ਵੀਰੇ ਠੀਕ ਆ ਤੇ ਟਰੈਕਟਰ ਉਹਨਾਂ ਨੂੰ ਪੰਜਾਬੀਆਂ ਨਾਲ ਦੀ ਬਖਸਣਾ ਜਿਹੜਾ ਕੋਈ ਇਹੋ ਜਿਹਾ ਕੰਮ ਕਰੂਗਾ ਹਾਂ ਹਾਂ ਚੜਦੀ ਕਲਾ ਚੜਦੀ ਕਲਾ ਸਾਬ ਜਨੇ ਹੱਤਾ ਹਾਰਦਾ ਸੀ ਨਹੀਂ ਮਾਰ ਟੁੱਟਾ ਅੱਛਾ ਓਏ ਹੋਏ ਹੋਏ ਵਾਹ ਗੁਰੂ